ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼ਹੀਦ ਸਿੰਘ ਬਾਬਾ ਨੋਧ ਸਿੰਘ ਜੀ, ਜਿਨ੍ਹਾਂ ਦਾ ਸਥਾਨ ਤਰਨਤਾਰਨ ਸਾਹਿਬ ਨੂੰ ਜਾਂਦਿਆਂ ਰੋਡ ਦੇ ਉੱਪਰ ਹੀ ਆਉਂਦਾ ਹੈ। ਉਹਨਾਂ ਦੇ ਸਥਾਨ ਤੇ ਵੇਖੋ ਜੀ, ਸੰਗਤਾਂ ਦੇ ਮੇਲੇ ਲੱਗੇ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਮਿਹਰਾਂ ਕਰਨ, ਚੜ੍ਹਦੀ ਕਲਾ। ਆ ਬਾਬਾ ਸਾਡਾ ਰਣਜੀਤ ਸਿੰਘ ਖਾਲਸਾ, ਇਹ ਬਾਬਾ ਜੀ ਆ। ਬਾਬਾ ਜੀ, ਲਿਆਓ ਮੋਟਰਸਾਈਕਲ ਕੱਢ ਕੇ। ਇਹ ਬਾਬਾ ਜੀ, ਇਹ ਗੁਰਦੁਆਰਾ ਧੰਨ ਧੰਨ ਬਾਬਾ ਨੋਧ ਸਿੰਘ ਜੀ ਦਾ, ਨੋਧ ਸਿੰਘ ਜੀ ਦਾ। ਵਾਹਿਗੁਰੂ, ਗੁਰੂ ਮਹਾਰਾਜ ਦੀ ਕਿਰਪਾ ਨਾਲ ਲੰਗਰ ਭੰਡਾਰੇ ਫੁੱਲ ਚੱਲਦੇ ਆ ਇੱਥੇ। ਮਹਾਰਾਜ ਦੇ ਜਿਹੜਾ ਵੀ ਵੀਰ ਲੰਘਦਾ ਆਉਂਦਾ, ਮੱਥਾ ਟੇਕ ਕੇ ਜਾਂਦੇ। ਵਾਹਿਗੁਰੂ, ਕਿਰਪਾ ਪੂਰੀ ਮਹਾਰਾਜ ਦੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਬਾਬਾ ਨੋਧ ਸਿੰਘ ਜੀ, ਬਾਬਾ ਨੋਧ ਸਿੰਘ ਜੀ ਸਮਾਧ ਟਾਹਲਾ ਸਾਹਿਬ ਦੇ ਲਾਗੇ ਹੀ। ਵਾਹਿਗੁਰੂ।